ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ 20 ਦਸੰਬਰ ਹੈ 20 ਦਸੰਬਰ ਤੇ 21 ਦਸੰਬਰ ਦੀ ਜਿਹੜੀ ਰਾਤ ਹੈ ਉਹ ਸਿੱਖ ਇਤਿਹਾਸ ਨੂੰ ਆਪਣੀ ਬੁੱਕਲ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਸਮਾਈ ਬੈਠੀ ਹੈ ਕਿਉਂਕਿ ਇਸ ਰਾਤ ਨੂੰ ਦੀਨ ਦੁਨੀਆ ਦੇ ਵਾਲੀ ਸਰਬੰਸਦਾਨੀ ਅੰਮ੍ਰਿਤ ਦੇ ਧਾਤੇ 탄탄 ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਅਨੰਦਪੁਰ ਸਾਹਿਬ ਦਾ ਬਸੇਵਾ ਛੱਡਿਆ ਸੀ ਅੱਜ ਦਾ ਦੌਰ ਜੋ ਅਸੀਂ ਹੰਡਾ ਰਹੇ ਹਾਂ ਇਹਦੇ ਵਿੱਚ ਵੀ ਜੇ ਅਸੀਂ ਦੇਖੀਏ ਕਿਸੇ ਨੂੰ ਘਰ ਛੱਡਣਾ ਪਵੇ ਵਸਦਾ ਰਸਤਾ ਕਿਸੇ ਨੂੰ ਪਰਿਵਾਰ ਛੱਡਣਾ ਪਵੇ ਕਿਸੇ ਅਨੁਸਾਰੀਆਂ ਜਿਹੜੀਆਂ ਸੰਪਤੀਆਂ ਨੇ ਛੱਡ ਲਈਆਂ ਪੈਨ ਬੜਾ ਦਰਦਨਾਕ ਬੜਾ ਅਸਹਿ ਬੜਾ ਦੁੱਖਦਾਈ ਹੁੰਦਾ ਹੈ ਤਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਹਾਸਤਾ ਵਸਦਾ ਰਸਤਾ ਸ੍ਰੀ ਅਨੰਦਪੁਰ ਸਾਹਿਬ ਜੋ ਨਾ ਆਪਣਾ ਸੀ ਆਪਣੇ ਪੁੱਤੇ ਬਣਾਇਆ ਸੀ ਵਸਾਇਆ ਸੀ ਉੱਥੇ ਕਾਰਸੀ ਬਾੜਸੀ ਉੱਥੇ ਸਾਹਿਬ ਜਾਨਾਂ ਦਾ ਬਚਪਨ ਸੀ ਜੋ ਉਹਨਾਂ ਨੇ ਖੇਡਦੇ ਬਤੀਤ ਕੀਤਾ ਵਿਦਿਆ ਪ੍ਰਾਪਤ ਕਰਦੇ ਬਤੀਤ ਕੀਤਾ ਸ਼ਾਸਤਰ ਵਿਦਿਆ ਪ੍ਰਾਪਤ ਕਰਦੇ ਬਤੀਤ ਕੀਤਾ ਉੱਥੇ ਮਾਤਾ ਗੁਜਰੀ ਜੀ ਦੀਆਂ ਯਾਦਾਂ ਸੀ ਮਾਤਾ ਨਾਨਕੀ ਜੀ ਦੀਆਂ ਯਾਦਾਂ ਸੀ ਉਹ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਆਖਰ ਅੱਜ ਦੀ ਰਾਤ ਛੱਡ ਰਹੀਆਂ ਪਈਆਂ ਆਪ ਸਰਦਰਾਤ ਜਦੋਂ ਅਨੰਦਪੁਰ ਸਾਹਿਬ ਦਾ ਬਸੇਵਾ ਛੱਡਿਆ ਉੱਤੋਂ ਦੁਸ਼ਮਨਾਂ ਦਾ ਕੀ ਰਾ ਦੁਸ਼ਮਨ ਦਾ ਹਮਲਾ ਇੱਕ ਪਾਸੇ ਮੁਗਲ ਫੌਜਾਂ ਇਹ ਦੂਜੇ ਪਾਸੇ ਪਹਾੜੀ ਰਾਜਿਆਂ ਦੀਆਂ ਫੌਜਾਂ ਐਸੀ ਵਿਕਟ ਸਥਿਤੀ ਦੇ ਵਿੱਚ ਤੁਹਾਨੂੰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਹੌਸਲਾ ਉਹਨਾਂ ਦਾ ਜਿਗਰ ਕਿੰਨਾ ਵੱਡਾ ਸੀ ਸੰਸਾਰ ਦੇ ਉੱਤੇ ਕੋਈ ਵੱਡੀ ਚੀਜ਼ ਨਹੀਂ ਹੈ ਜਿਹਦੇ ਨਾਲ ਤੁਲਨਾ ਕੀਤੀ ਜਾ ਸਕੇ ਸਰਸਾ ਨਦੀ ਦੇ ਕੰਢੇ ਦੇ ਉੱਤੇ ਜਗ੍ਹਾ 'ਚ ਲੜਾਈ ਹੋ ਰਹੀ ਹੈ ਤਰਾਤ ਦਾ ਹਨੇਰਾ ਅਤ ਸਰਦ ਰਾਤ ਹੈ ਧੁੰਦ ਪਸਰੀ ਹੋਈ ਹੈ ਤੇ ਇਸ ਅਤ ਸਰਦ ਕਾਲੀ ਬੋਲੀ ਧੁੰਦ ਦੇ ਨਾਲ ਲਪੇਟੀ ਹੋਈ ਰਾਤ ਦੇ ਵਿੱਚ ਸ਼ੁਕਾ ਮਾਰਦਾ ਵਗਦਾ ਮਾਰਦਾ ਦਰਿਆ पार ਕੀਤਾ ਪਰਵਾਰ ਖੇਰੂ ਖੇਰੂ ਗਿਆ ਤੁੰਗ ਗੁਰੂ ਗੋਬਿੰਦ ਸਿੰਘ ਮਹਾਰਾਜ ਕੁਸਿੰਗਰ ਦੇ ਸਹਿਤ ਚਮਕੌਰ ਸਾਹਿਬ ਬਾੜੀ ਪਾਸੇ ਨੂੰ ਹਾਈ ਮਾਤਾ ਜੀ ਮਾਤਾ ਗੁਜਰੀ ਜੀ ਛੋਟੇ ਸਾਹਿਬ ਜਾਦੇ ਖੀੜੀ ਵਾਲ ਨੂੰ ਤਰੇ ਗੁਰੂ ਕੇ ਮਹਾਲ ਭਾਈ ਮਨੀ ਸਿੰਘ ਜੀ ਦੇ ਨਾਲ ਦਿੱਲੀ ਵੱਲ ਨੂੰ ਹੋ ਤਰੇ ਜਿਸ ਦਾ ਚਿੱਦਰ ਰੁੱਖ ਮੂਹ ਸੀ ਉਧਰ ਨੂੰ ਤੁਰਿਆ ਬਾਦਸ਼ਾਹ ਦੇ ਪ੍ਰਾਣਾਂ ਤੋਂ ਪਿਆਰੇ ਸਿੰਘ ਇਸ ਸਰਸਾ ਨਦੀ ਨੂੰ ਪਾਰ ਕਰਦੇ ਆ ਆਪਣੀਆਂ ਸ਼ਹੀਦੀਆਂ ਪ੍ਰਾਪਤ ਕਰਕੇ ਉਜਾਲਾ ਹੋਇਆ ਤੇ ਰਾਤ ਨੂੰ ਪਰਿਵਾਰ ਇਕੱਠਾ ਤੁਰਦਾ ਪਰ ਜਦੋਂ ਅਗਲੇ ਦਿਨ ਉਜਾਲਾ ਹੁੰਦਾ ਕੋਈ ਕਿਤੇ ਹੈ ਕੋਈ ਕਿਤੇ ਹੈ ਕੋਈ ਕਿਤੇ ਹੈ ਕੋਈ ਕਿਤੇ ਜੰਗ ਦਾ ਮਾਹੌਲ ਹੈ ਇਰਾਕ ਇਕ ਇਤਿਹਾਸ ਦੀ ਸਭ ਤੋਂ ਕਾਲੀ ਸਭ ਤੋਂ ਭਿਆਨਕ ਤੇ ਸਭ ਤੋਂ ਵੱਧ ਪੀੜਾ ਦੇਣ ਵਾਲੀ ਰਾਤ ਮਨੁੱਖੀ ਮਨਨ ਔਰੇਕ ਸਕੂਲ ਵੀ ਦਿੰਦੀ ਕਿ ਇੰਨਾ ਮਾਹੌਲ ਵਿਪਰੀਤ ਹੋਣ ਦੇ ਬਾਵਜੂਦ ਨਾ ਸਿੰਘਾਂ ਨੇ ਹੌਸਲਾ ਹਾਰਿਆ ਨਾ ਸਤਗੁਰਾਂ ਨੇ ਹੌਸਲਾ ਹਾਰਿਆ ਨਾ ਮਾਤਾਵਾਂ ਨੇ ਹੌਸਲਾ ਹਾਰਿਆ ਨਾ ਸਾਹਿਬਜ਼ਾਦਾ ਨੇ ਹੌਸਲਾ ਹਾਰਿਆ ਪਰ ਇਹ ਰਾਤ ਸਾਨੂੰ ਰਜ਼ਾ ਦੇ ਵਿੱਚ ਰਹਿਣਾ ਵੀ ਸਿਖਾਉਂਦੀ ਹੈ ਪਾਣਾ ਮੰਨਣਾ ਵੀ ਸਿਖਾਉਂਦੀ ਹੈ ਪਰਵਾਰ ਵਿਛੋੜੇ ਦੀ ਇਹ ਰਾਤ ਇਸ ਇੱਕ ਇਤਿਹਾਸ ਦਾ ਅਹਿਮ ਹਿੱਸਾ ਅਹਿਮ ਰਾਤ ਹੈ ਅੱਜ ਸ਼ਹੀਦੀ ਪਿੰਦਰਵਾੜਾ ਪ੍ਰారంਭ ਹੋ ਚੁੱਕਿਆ ਹੈ ਆਉਣ ਵਾਲੇ ਸਮੇਂ ਦੇ ਵਿੱਚ ਕੀ ਟਿਕਟਨਾਮਾ ਵਾਪਰੀਆਂ ਆਪਾਂ ਜ਼ਿਕਰ ਕਰਦੇ ਰਵਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ